ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਕਰਨਪ ਸਿੰਘ ਮਸੰਪੁਰੀ ਸੋ ਦੋਸਤੋ ਆਪਾਂ ਇਸ ਵੇਲੇ ਮਿਸਿਸਾਗਾ ਲੇਕ ਦੇ ਕੰਢੇ ਤੇ ਖੜੇ ਆ ਮੇਰੇ ਸੱਜੇ ਦੇ ਖੱਬੇ ਬੜਾ ਵਧੀਆ ਵਿਊ ਹੈ ਇਹ ਮਿਸਿਸਾਗਾ ਲੇਕ ਹੈ ਜੀ ਸਾਹਮਣੇ ਬਹੁਤ ਹਜ਼ਾਰਾਂ ਕਿਲੋਮੀਟਰ ਤੇ ਫੈਲੀ ਹੋਈ ਬੜਾ ਸੌਸੂਰਾ ਪਾਣੀ ਹੈ ਸੋ ਲੋਕੀ ਇੰਜੋਏ ਕਰ ਰਿਹਾ ਹੈ ਘੁੰਮ ਫਿਰ ਰਿਹਾ ਹੈ ਬੱਚੇ ਖੇਡ ਰਿਹਾ ਹੈ ਔਰ ਰੇਤਾ ਦੇ ਉੱਤੇ ਖਾਸੋ ਤੇ ਜਿਹੜੇ ਬੱਚੇ ਖੇਡ ਰਿਹਾ ਜਾਂ ਉਹ ਜੋ ਵੀ ਬਚਪਨ ਹੁੰਦਾ ਮੈਂ ਦੇਖ ਰਿਹਾ ਬੜੇ ਨਜ਼ਾਰੇ ਕਰ ਰਿਹਾ ਸੋ ਆਪਾਂ ਇੱਥੇ ਗੱਲ ਕਰ ਰਹੇ ਆ ਜੀ ਆਪਾਂ ਨਕੋਦਰ ਵਿੱਚ ਬਲੱਡ ਡੋਨਰਸ ਕਲੱਬ ਮਹਤਵਪੂਰਵ ਲੋਕ ਖੂਨਦਾਨ ਕੈਂਪ ਲੱਗ ਰਿਹਾ ਹੈ। ਇਹਦੀ ਡੇਟ ਹੈਗੀ ਜੀ 12 ਜੂਨ ਦਿਨ ਵੀਰਵਾਰ ਸਵੇਰੇ 10 ਵਜੇ ਕਮਲ ਹਸਤਾਲ ਕੈਂਪ ਸ਼ੁਰੂ ਹੋਊਗਾ। ਸੋ ਕਿਉਂਕਿ ਮੈਂ ਪਰਵਾਰਕ ਜੀ ਮੈਂ ਕਰਕੇ ਇੱਥੇ ਕੈਨੇਡਾ ਆਇਆ ਹਾਂ। ਸੋ ਮੇਰੇ ਸਾਥੀ ਸੁਰਿੰਦਰਪਾਲ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ ਭੋੜੀਪੁਰ ਹੋਰ ਜਿਹੜੀ ਆਪਣੀ ਟੀਮ ਹੈ ਸਰਦਾਰ ਹਜਿੰਦਰ ਸਿੰਘ ਜੀ ਸਮਲਪੁਰ ਹੋਰ ਜਿਹੜੀ ਆਪਣੀ ਟੀਮ ਹੈ ਉੱਥੇ ਇਹ ਨੂੰ ਨਿਪਰੇ ਚੜੂਗੀ। ਕਿਉਂਕਿ ਇਹਨਾਂ ਦਿਨਾਂ ਵਿੱਚ ਵਰਲਡ ਬਲੱਡ ਡੋਨਰ 14 ਜੂਨ ਨੂੰ ਉਹਨੂੰ ਆਪਾਂ ਡੇਟ ਨੂੰ ਸੈੱਟ ਕਰਦੇ ਹਾਂ 12 ਜੂਨ ਰੱਖੀ ਜਾਂ ਨਗੁਦਰ ਦੇ ਸਾਹਮਣੇ ਸੋ ਹੋਰ ਵੀ ਇਸ ਲੜੀ ਵਿੱਚ ਆਪਾਂ ਕੀ ਅਪਲਾਵਾਂਗੇ ਸੋ ਮੈਂ ਬੇਨਤੀ ਕਰੂੰਗਾ ਸਰਦਾਰ ਨਰਮਲ ਸਿੰਘ ਯੂਸਫੀ ਸਾਹਿਬ ਅੱਗੇ ਕਿ ਇਹ ਵੀ ਆਪਣੇ ਖੂਨਦਾਨੀ ਵੀਰਾਂ ਨੂੰ ਅਪੀਲ ਕਰਨ ਕਿ ਪੰਜਾਬ ਦੇ ਵਿੱਚ ਜਿਹੜਾ ਆਪਣਾ ਮਿਸ਼ਨ ਚੱਲ ਰਿਹਾ ਉਹਨੂੰ ਨਿਪਟਰੇ ਚਾੜਿਆ ਜਾਵੇ ਸਸੀਗਾ ਜੀ ਸਾਰੇ ਜੀ ਮੈਂ ਨਰਮਲ ਸਿੰਘ ਜੋਸਫ ਸਿੰਘ ਤਾਂਪ ਪਲੋਦੀ ਮੈਂ ਸਾਡੇ ਜਿੰਨੇ ਵੀ ਆਪਣੇ ਗਾਰਡਰ ਉਹਨਾਂ ਕਲੱਬਾਂ ਦੇ ਮੈਂਬਰ ਤੇ ਖੂਨਦਾਨੀਆਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ 14 ਜੂਨ ਨੂੰ ਜਿਹੜਾ ਕਮਲਾ ਸਟੂਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵੱਧ ਤੋਂ ਵੱ ਯੋਗਦਾਨ ਦੇ ਕੇ ਉਸ ਕੈਂਪ ਨੂੰ ਸਫਲ ਬਣਾਇਆ ਜਾਵੇ ਕਿਉਂਕਿ ਮੈਂ ਤਾਂ ਇਹ ਸੋਚਦਾ ਵੀ ਤੁਹਾਡੇ ਇੱਕ ਖੂਨ ਦਾ ਦੀਬੂਂ ਦਿੱਤੇ ਅੰਦਰ ਕਿਸੇ ਦੀ ਜ਼ਿੰਦਗੀ ਬਚਦੀ ਆ ਤੇ ਇਹ ਸੌਦਾ ਕਿਸੇ ਭਾਵੇਂ ਨਹੀਂ ਕਹਣੀ ਧੰਨਵਾਦ ਜੀ ਸਾਰਿਆਂ ਨੂੰ ਤੇ ਵੱਧ ਵੱਧ ਖੂਨਦਾਨ ਕਰੋ ਤੇ ਆਪਣਾ ਜੀਵਨ ਸਫਲ ਕਰੋ ਸੋ ਦੋਸਤੋ ਜਿਵੇਂ ਜੋ ਸਭ ਨੇ ਅਪੀਲ ਕਰ ਦਿੱਤੀ ਹੈ ਸੋ ਮੈਂ ਸਾਰੇ ਨਕੂਦਰ ਨਿਵਾਸੀ ਲੱਖਣ ਨਿਵਾਸੀ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਮੇਰੀ ਵੀਡੀਓ ਦੇਖ ਰਹੇ ਕਿ ਆਪਾਂ ਬਾਤ ਚੜ ਕੇ 12 ਤਰੀਕ ਦਿਨ ਵੀਰਵਾਰ ਕਮਲ ਹਸਲ ਨਗੂਦਰ ਡਾਕਟਰ ਕਮਲਾ ਆਪਣੇ ਬੜੀ ਹੈਲਪ ਕਰ ਰਿਹਾ ਇਹਦੇ ਵਿੱਚ ਔਰ ਨਾਲ ਆਪਾਂ ਗਰੁੱਪ ਟੈਚਪੀ ਔਰ 슈ਗਰ ਦਾ ਟੈਸਟ ਵੀ ਫ੍ਰੀ ਕਰਾਂਗੇ ਸੋ ਆਪਣੀ ਟੀਮ ਉੱਥੇ ਕੰਮ ਕਰੂਗੀ ਔਰ ਸਾਰੇ ਜਿਹੜੇ ਸਾਥੀ ਮੇਰੇ ਇਸ ਵੀਡੀਓ ਨੂੰ ਦੇਖ ਰਹਾ ਹੈ ਵਾ ਚੜ ਕੇ ਖੂਨਦਾਨ ਕਰੋ ਔਰ ਤਾਂ ਜੋ ਜਿਹੜੇ ਆਪਣੇ ਮਨੁੱਖਤਾ ਹੈਗੀ ਆ ਕੋਈ ਵੀ ਮਨੁੱਖ ਖੂਨ ਦੀ ਘਾਟ ਤੋਂ ਕਿਸੇ ਦੁੱਖਤਰੀ ਵਿੱਚ ਨਾ ਜਾਵੇ ਧੰਨਵਾਦ ਥੈਂਕ ਯੂ